ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਤੇ ਲੈ ਕੇ, ਨਵੇਂ ਨਵੇਂ ਟਰੈਕਟਰ ਲੈ ਕੇ। Standard tractor ਲੈ ਕੇ ਹਾਜ਼ਰ ਹੋਏ ਆ, ਚਾਰ ਸੌ ਸੱਠ Standard ਆ ਜੀ। ਬਿਲਕੁਲ ਸਾਫ਼ ਤੇ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਪੰਜਾਬ ਨੰਬਰ ਆ, ਮਾਡਲ ਦੋ ਹਜ਼ਾਰ ਦੋ ਮਾਡਲ ਆ ਜੀ। ਮਗਰਲੇ ਟਾਇਰ ਨਵੇਂ ਆ, ਬੀਕੇਟੀ ਦੇ ਟਾਇਰ ਆ ਨਵੇਂ, ਮੂਹਰਲੇ ਟਾਇਰ ਪੰਜਾਹ ਪੈਸੇ ਆ, ਅੱਧੇ ਟਾਇਰ ਆ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਸਾਫ਼ ਤੇ ਵਧੀਆ ਜੀ। ਪੰਜਾਬ ਨੰਬਰ ਆ, ਫੁੱਲ ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਆ। ਬਾਈ ਹੁਣਾਂ ਦੀ ਡਿਮਾਂਡ ਦੋ ਲੱਖ ਵੀਹ ਹਜ਼ਾਰ ਆ। ਨੰਬਰ ਸਕਰੀਨ ਤੇ ਆ, ਅਠਾਸੀ ਸੱਤ ਉਨੱਤੀ ਚੁਤਾਲੀ ਅੱਠ ਛੱਬੀ, ਅਠਾਸੀ ਸੱਤ ਉਨੱਤੀ ਚੁਤਾਲੀ ਅੱਠ ਛੱਬੀ। ਟਰੈਕਟਰ ਦੀ ਫੁੱਲ ਗਾਰੰਟੀ ਆ। ਜਿਹਨੂੰ ਲੋੜ ਆ, ਟਰੈਕਟਰ ਚਲਾ ਕੇ ਵਾਹ ਕੇ ਲਿਆ ਸਕਦਾ। ਸਕਰੀਨ ਤੇ ਬਾਈ ਉਹਨਾਂ ਨੰਬਰ ਆ, ਸਾਰੀ ਜਾਣਕਾਰੀ ਲੈ ਸਕਦਾ। ਰੇਟ ਦੋ ਲੱਖ ਵੀਹ ਹਜ਼ਾਰ ਆ, ਬਾਕੀ ਜਿੰਨਾ ਮੌਕੇ ਮਾਣ ਤਾਣ ਹੋ ਸਕਿਆ ਉਹ ਕਰਨਗੇ। ਵੀਡੀਓ ਦੇਖਣ ਲਈ ਧੰਨਵਾਦ।